ਲੋਕਾਂ ਨੇ ਰੋਡ ਜਾਮ ਕੀਤਾ ਹੈ। ਦੇਖੋ ਹੁਣ ਪੁਲਿਸ ਪ੍ਰਸ਼ਾਸਨ ਆਉਂਦਾ ਤਾਂ ਕੀ ਕਾਰਵਾਈ ਕਰਦਾ ਹੈਗਾ। ਇੱਕ ਨੌਜਵਾਨ ਦਾ ਕੱਲ ਸ਼ਾਮ ਛੇ ਵਜੇ ਦੇ ਕਰੀਬ ਜੋ ਕਤਲ ਕਰ ਦਿੱਤਾ ਸੀ ਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਾਉਣ ਸੰਬੰਧੀ ਇਹ ਰੋਡ ਜਾਮ ਕੀਤਾ ਹੈਗਾ। ਬਸ ਹੁਣ ਬਹਿ ਗਏ, ਹੁਣ ਇੱਥੋਂ ਮੁੜ ਜਾ ਕਰਨਗੇ। ਉਹ ਸਹੀ ਹੈ, ਇੱਥੇ ਲੰਘ ਜਾ ਕਰਨ, ਇੱਥੇ ਮੋੜਨ ਦੇ ਨੂੰ। ਬਹੁਤ ਹੀ ਮੰਦਭਾਗੀ ਘਟਨਾ ਤਪਾ ਸ਼ਹਿਰ ਦੀ ਔਰ ਬਾਜੀਗਰ ਬਸਤੀ ਦੀ। ਕੱਲ ਕਿਰਚਾ ਮਾਰ ਕੇ ਇੱਕ ਨੌਜਵਾਨ ਦਾ ਜੋ ਕਤਲ ਕਰ ਦਿੱਤਾ ਸੀ ਤੇ ਛੋਟੇ ਛੋਟੇ ਪਿੱਛੇ ਬੱਚਿਆਂ ਨੂੰ ਛੱਡ ਗਿਆ ਹੈ।
ਇਹ ਕੱਲ ਰਾਤ ਅੱਡੇ ਦੇ ਮੁੰਡਾ ਮਾਰਤਾ ਸੀ। ਕਿਹਨੇ ਮਾਰਤਾ? ਕੋਈ ਅਣਪਛਾਤੇ ਬੰਦੇ ਸੀ, ਹਲੇ ਪਛਾਣ ਨਹੀਂ ਹੋ ਰਹੀ ਤੇ ਉਸ ਤੋਂ ਬਾਅਦ ਹਲੇ ਪੁਲਿਸ ਕਾਰਵਾਈ ਕਰੂਗੀ, ਉਸ ਤੋਂ ਬਾਅਦ ਪਤਾ ਲੱਗੇਗਾ।
ਇਹ ਕੀ ਘਟਨਾ ਹੋਈ ਤੁਹਾਨੂੰ ਜਿਹੜਾ ਰੋਡ ਜਾਮ ਕਰਨਾ ਪੈ ਗਿਆ ਅੱਜ?
ਕੱਲ ਕਰੀਬ ਛੇ ਵਜੇ ਸ਼ਾਮ ਦੇ ਸਾਡੇ ਇੱਥੋਂ ਅਮਨਦੀਪ ਸਿੰਘ, ਗਗਨਦੀਪ ਸਿੰਘ ਪੁੱਤਰ ਸਰੂਪ ਚੰਦ ਦੇ ਲੜਕੇ, ਉਹ ਫਰੂਟ ਦਾ ਕੰਮ ਕਰਦੇ ਆ।
ਕਿੱਥੇ ਜੀ?
ਬਾਹਰਲੇ ਅੱਡੇ ਦੇ ਉੱਪਰ ਜੀ।
ਅੱਛਾ।
ਬਾਹਰਲੇ ਉੱਪਰ ਰੇਹੜੀ ਲਾਉਂਦੇ ਆ ਫਰੂਟ ਦੀ ਜੀ।
ਠੀਕ ਹੈ ਜੀ।
ਉਹਨਾਂ ਤੋਂ ਕੋਈ ਅਣਪਛਾਤੇ ਆਦਮੀ, ਜਿਨ੍ਹਾਂ ਨੂੰ ਦੱਸਿਆ ਗਿਆ ਵੀ ਮੋਗੇ ਕੋਲ ਦੇ ਹੈਗੇ ਆ, ਉਹਨਾਂ ਨੇ ਆ ਕੇ ਇਹ ਤੋਂ ਫਰੂਟ ਤਲਾ ਲਿਆ।
ਅੱਛਾ।
ਜਦੋਂ ਇਹਨੇ ਪੈਸੇ ਮੰਗੇ ਤਾਂ ਉਹਨਾਂ ਨੇ ਆਪਸ ਵਿੱਚ ਤਰਕਾਰਬਾਜ਼ੀ ਸ਼ੁਰੂ ਕਰਤੀ। ਪੈਸੇ ਮੰਗਣ ਤੋਂ ਬਾਅਦ ਫਿਰ ਉਹਨਾਂ ਕੋਲ ਤੇਜ਼ ਹਥਿਆਰ ਸੀਗੇ, ਜਿਨ੍ਹਾਂ ਨੇ ਇਸ ਤੇ ਅਮਨਦੀਪ ਤੇ ਇਹਨਾਂ ਨੇ ਹਮਲਾ ਕਰਤਾ ਜੀ।
ਅੱਛਾ, ਉਸ ਤੋਂ ਬਾਅਦ ਜੀ ਫਿਰ?
ਉਸ ਤੋਂ ਬਾਅਦ ਅਮਨਜੀਤ ਨੂੰ ਅਮਨਦੀਪ ਨੂੰ ਜੀ ਆਪਣਾ ਤਪਾ ਸਿਵਲ ਹਸਪੀਟਲ ਚ ਲੈ ਗਏ, ਉੱਥੋਂ ਰੈਫਰ ਕਰਕੇ ਬਰਨਾਲੇ ਲਈ ਭੇਜਤਾ। ਅੱਜ ਉਹਨਾਂ ਦੀ ਡੈਥ ਹੋ ਗਈ।
ਅੱਛਾ, ਹੁਣ ਤੁਸੀਂ ਧਰਨਾ ਲਗਾਇਆ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ?
ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਆ ਵੀ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ ਜੀ।
ਪੁਲਿਸ ਵੱਲੋਂ ਵੈਸੇ ਜਿਹੜੇ ਅ, ਬੰਦੇ ਸੀ ਉਹ ਤਾਂ ਫੜ ਲਏ ਗਏ ਹੈ, ਪੁਲਿਸ ਦੀ ਕਸਟਡੀ 'ਚ ਹੈ। ਹੁਣ ਤੁਸੀਂ ਉਸ ਤੋਂ ਬਾਅਦ ਕੀ ਕਹਿਣਾ ਚਾਹੁੰਦੇ, ਮੰਗਣਾ ਚਾਹੁੰਦੇ ਹੋ?
ਨਹੀਂ, ਇੱਕ ਇੱਕ ਬੰਦਾ ਹੀ ਫੜਿਆ ਜੀ, ਦੋ ਵਜੇ ਬਾਹਰ ਨਹੀਂ।
ਅੱਛਾ, ਜਿਹੜਾ ਜਿਹਨੇ ਮੇਨ ਮਾਰਿਆ ਸੀ ਉਹ ਫੜਿਆ ਪਿਆ ਬੰਦਾ?
ਨਹੀਂ ਨਹੀਂ ਨਹੀਂ, ਇੱਕ ਫੜਿਆ, ਇੱਕ ਬਾਹਰ ਆ ਜੀ। ਇੱਕ ਫੜਿਆ, ਇੱਕ ਬਾਹਰ ਆ ਜੀ।
ਅੱਛਾ, ਉਹ, ਅ, ਉਹ ਭੱਜ ਗਿਆ ਮੌਕੇ ਤੋਂ।
ਹਾਂਜੀ।
ਇੱਕ ਜਿਹਨੇ ਚੰਗਿਆੜੀ ਸਿੱਟੀ ਤੋਂ ਤਵੇ ਦਾ, ਉਹ ਵੀ ਨੀ ਫੜਿਆ ਜੀ।